ਬੀਤੇ ਕੁਝ ਦਿਨ ਪਹਿਲਾਂ ਹੀ ਲੁਧਿਆਣਾ ਦੇ ਇੱਕ ਘਰ ਦੇ ਉੱਪਰ ਦੇਰ ਰਾਤ ਗੋਲੀ ਚਲਾਉਣ ਵਾਲੇ ਆਰੋਪੀ ਲੁਧਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ। ਦੱਸਦੇ ਕਿ ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਇਸ ਮਾਮਲੇ ਨੂੰ ਹੱਲ ਕਰਨ ਦੇ ਲਈ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ, ਜਿਨ੍ਹਾਂ ਦੇ ਵੱਲੋਂ ਸਫਲਤਾ ਹਾਸਲ ਕਰਦੇ ਹੋਏ ਲਗਭਗ ਪਿੱਛਾ ਕਰਨ ਤੋਂ ਬਾਅਦ ਇਹਨਾਂ ਤਿੰਨਾਂ ਤੋਂ ਜਿਹੜਾ ਹੈ ਤਿੰਨਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਕਾਬੂ ਕੀਤੇ ਗਏ ਆਰੋਪੀਆਂ ਦੇ ਕੋਲੋਂ 32 ਬੋਰ ਦੇ ਪਿਸਤੌਲ, ਜਿੰਦਾ ਕਾਰਤੂਸ ਅਤੇ ਵਿਦੇਸ਼ੀ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
14-15 ਦੀ ਰਾਤ, ਜਿਹੜਾ ਹੁਣ ਗਈ ਹੈ 14-15 ਦੀ ਰਾਤ, ਰਾਤ ਨੂੰ 1:30 ਵਜੇ ਇੱਕ ਰੀਅਲਟਰ ਦੇ ਘਰ 'ਚ ਗੋਲੀ ਚੱਲੀ ਸੀਗੀ ਗੇਟ ਤੇ। ਇੱਕ ਹੀ ਫਾਇਰ ਹੋਇਆ ਸੀ। ਸੀਸੀਟੀਵੀ ਫੁਟੇਜ ਫਾਇਰ ਦੀ ਆ ਗਈ ਸੀਗੀ। ਉਹ case DCP investigation and his team ਇਹਨਾਂ ਨੇ ਟਰੇਸ ਕਰ ਲਿਆ। ਜਿਹਦੇ ਘਰ 'ਚ ਫਾਇਰਿੰਗ ਹੋਈ ਸੀ, ਉਹਦਾ ਨਾਮ ਮੈਂ ਨਹੀਂ ਲੈ ਰਿਹਾ ਫॉर ਸਿਕਿਉਰਿਟੀ ਰੀਜ਼ਨਸ। ਇਹਨੂੰ ਥ੍ਰੈਟ ਕਾਲਸ ਆਉਂਦੇ ਸੀਗੇ। ਤਿੰਨ ਮੁੰਡੇ ਗ੍ਰਿਫਤਾਰ ਹੋਏ ਜੀ after a 650 kilometre chase. 650 kilometre chase ਕਰਨ ਤੋਂ ਬਾਅਦ ਇਹ ਪੁਲਿਸ ਦੇ ਹੱਥੇ ਚੜ ਗਏ। ਤਿੰਨ ਵਿਅਕਤੀ ਹੈ। ਇੱਕ ਮਾਨਿਆ ਹੈ, 21 ਸਾਲ ਉਮਰ ਹੈ ਇਹਦੀ। ਇਹ ਉਹ ਇਨਸਾਨ ਹੈ ਜਿਹਨੇ ਫਾਇਰ ਕੀਤਾ ਸੀਗਾ। ਰੈਕੀ ਕਰਨ ਵਾਲਾ ਖੁਸ਼ ਸੀਗਾ, ਜਿਹਨੇ ਰੈਕੀ ਕੀਤੀ ਸੀਗੀ ਕਿ ਇੱਥੋਂ ਆਪਾਂ ਐਂਟਰੀ ਕਰਾਂਗੇ, ਇੱਥੋਂ ਐਗਜ਼ਿਟ ਕਰਾਂਗੇ। ਤੇ ਵਰੁਣ ਨਾਂ ਦਾ ਵਿਅਕਤੀ ਜਿਹੜਾ ਸੀਗਾ, ਉਹ ਐਕਟਿਵਾ ਚਲਾ ਰਿਹਾ ਸੀਗਾ। ਇਹਨਾਂ ਨੇ ਇਹ ਕੰਮ ਸੁਪਾਰੀ ਲੈ ਕੇ ਕੀਤਾ ਸੀਗਾ ਜੀ। ਸੁਪਾਰੀ ਜਿਹੜੀ ਦਿੱਤੀ ਸੀਗੀ, ਉਹ ਨਮਿਤ ਸ਼ਰਮਾ ਹੈ, ਜਵਾਹਰ ਨਗਰ ਕੈਂਪ ਦਾ ਰਹਿਣ ਵਾਲਾ, 3 ਸਾਲ ਤੋਂ ਯੂਰਪ ਰਹਿ ਰਿਹਾ। 7 ਪਰਚੇ ਇਹਦੇ ਤੇ ਪਹਿਲਾਂ ਵੀ ਦਰਜ ਹੈ ਜੀ। ਇੱਕ ਸਾਡੇ ਹੀ ਪਰਚੇ 'ਚ ਇਹ ਵਾਂਟਡ ਹੈ, ਜਿਹੜਾ ਤੁਹਾਨੂੰ ਯਾਦ ਹੋਣਾ, ਬੈਂਸ ਜਿਹੜਾ ਬਦਮਾਸ਼ ਹੈ, ਇੱਕ ਬੈਂਸ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਸੀਗੀ। ਉਹਦੇ 'ਚ ਸਿਰਫ 7 ਬੰਦੇ ਗ੍ਰਿਫਤਾਰ ਸੀਗੇ, ਇੱਕ ਬੰਦਾ ਜਿਹੜਾ ਰਹਿ ਗਿਆ ਸੀਗਾ ਉਹ ਮੰਨਿਆ। 6 ਦਿਨ ਆਪਰੇਸ਼ਨ ਚੱਲਿਆ ਹੈ। ਅਲੱਗ-ਅਲੱਗ ਸਟੇਟਸ ਤੋਂ ਪੁਲਿਸ ਗਈ ਸੀਗੀ ਜੀ। ਇੱਕ ਹੋਰ ਪਰਚਾ ਦਰਜ ਕੀਤਾ ਥੋੜੇ ਦਿਨ ਪਹਿਲਾਂ, ਗੱਡੀ 'ਚ ਬਹਿ ਕੇ ਐਕਸੀਡੈਂਟਲ ਫਾਇਰ ਹੋ ਗਿਆ ਇੱਕ ਬੰਦੇ ਦੇ ਹੱਥ 'ਚ। ਉਹਦਾ ਨਾਮ ਅਕਸ਼ੇ ਹੈ, ਉਹ ਵੀ ਡਿਫਾਲਟਰ ਐਂਡ ਬੈਡ ਐਲੀਮੈਂਟ ਹੈ। ਉਹਦੇ ਨਾਲ ਵੀ ਮੰਨਿਆ ਬੈਠਾ ਹੋਇਆ ਸੀਗਾ ਜੀ। ਇਹਨਾਂ ਦੇ ਪੋਜੀਸ਼ਨ 'ਚ ਇਹ ਸੋਫਿਸਟੀਕੇਟਿਡ ਵੈਪਨਸ ਤੁਸੀਂ ਦੇਖ ਰਹੇ ਹੋ, ਇਹ ਬਰਾਮਦ ਹੋਏ। ਇਹਦੇ 'ਚ ਇੱਕ ਤਾਂ ਇਹ ਜਗਾਨਾ ਪਿਸਟਲ ਹੈ, it's imported.